ਪਿਓਰ ਵਿਸਕੋਸ ਔਰਗੈਂਜ਼ਾ ਦਾ ਸ਼ਰਟ ਰਹੇਗਾ, ਫਰੰਟ ਤੇ ਵਰਕ ਰਹੇਗਾ, ਨਾਲ ਬਾਟਮ ਤੇ ਵੀ ਵਰਕ ਮਿਲੇਗਾ। ਪਿਓਰ ਦਾ ਦੁਪੱਟਾ ਰਹੇਗਾ, ਢਾਈ ਮੀਟਰ ਦੁਪੱਟਾ ਬਹੁਤ ਸੋਹਣਾ ਰੈਡੀ ਹੋਇਆ। ਤੁਸੀਂ ਪੰਦਰਾਂ ਸੌ ਪੰਜਾਹ ਵਿੱਚ ਇਹ ਘਰ ਬੈਠੇ ਸੂਟ ਮੰਗਵਾ ਸਕਦੇ ਹੋ ਪਾਰਟੀ ਵੇਅਰ। ਇਹ ਵੀ ਦੁਪੱਟਾ ਸੂਟ ਰਹੇਗਾ। ਏਕੇ ਟੈਕਸ ਬ੍ਰਾਂਡ ਦਾ ਫੈਬਰਿਕ, ਕੈਮਰਿਕ ਕਾਟਨ, ਢਾਈ ਮੀਟਰ ਸ਼ਰਟ ਆ ਤੇ ਚਿਕਨ ਦਾ ਬਾਟਮ ਤੇ ਮਸਲੀਨ ਦਾ, ਇਸ ਨਾਲ ਟੈਬੀ ਮਸਲੀਨ ਦਾ ਦੁਪੱਟਾ ਤੇ ਗਿਆਰਾਂ ਸੌ ਦੇ ਵਿੱਚ ਬਾਈ ਕਰ ਸਕਦੇ ਹੋ ਤੁਸੀਂ ਇਹਨਾਂ ਸੂਟਾਂ ਨੂੰ ਵੀ। ਬਹੁਤ ਸੋਹਣੇ ਫੈਬਰਿਕ ਵਿੱਚ ਆਏ ਹੋਏ ਨੇ ਤੇ ਵਿਦਆਊਟ ਲਾਈਨਿੰਗ ਸੂਟ ਇਹ ਸਟਿਚ ਹੁੰਦੇ ਨੇ। ਰੰਗ ਵੀ ਬਹੁਤ ਜ਼ਿਆਦਾ ਸੋਹਣੇ ਨੇ ਤੇ ਪ੍ਰਿੰਟ ਵੀ ਬਹੁਤ ਪਿਆਰੇ ਨੇ। ਤੁਸੀਂ ਇਹਨਾਂ ਨੂੰ ਬਾਈ ਕਰਨ ਲਈ ਸਕਰੀਨਸ਼ਾਟ ਸੈਂਡ ਕਰੋ। ਇਹ ਵੀ ਦੁਪੱਟਾ ਸੂਟ ਰਹੇਗਾ। ਬਹੁਤ ਜ਼ਿਆਦਾ ਸੋਹਣੇ ਸੂਟ ਨੇ, ਬ੍ਰਾਂਡਡ ਫੈਬਰਿਕ ਹੈ, ਟੈਬੀ ਸਿਲਕ, ਟੈਬੀ ਮਸਲੀਨ ਦਾ ਇਹ ਫੈਬਰਿਕ ਰਹੇਗਾ ਪਾਕਿਸਤਾਨੀ ਸਟਾਈਲ ਦੇ ਵਿੱਚ। ਬਾਟਮ ਕੰਟਰਾਸਟ ਇਸ ਦੇ ਨਾਲ ਰਹੇਗੀ ਤੇ ਲੈਸਿਸ ਦਾ ਵਰਕ ਵਾਲਾ ਦੁਪੱਟਾ ਮਿਲੇਗਾ ਤੇ ਤੁਸੀਂ ਚੌਦਾਂ ਸੌ ਦੇ ਵਿੱਚ ਇਹ ਵੀ ਬਾਈ ਕਰ ਸਕਦੇ ਹੋ, ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਇਹ ਵੀ ਹੈਂਡ ਵਰਕ ਤੇ ਜੋ ਪਾਰਟੀ ਵੇਅਰ ਸੂਟ ਨੇ, ਟੈਬੀ ਸਿਲਕ ਦਾ ਫੈਬਰਿਕ ਟੈਬੀ ਸਿਲਕ ਦਾ ਫੈਬਰਿਕ ਆ, ਫਰੰਟ ਤੇ ਹੈਂਡ ਵਰਕ ਆ, ਸ਼ਿਮਰ ਸਿਲਕ ਦੀ ਬਾਟਮ ਤੇ ਇਸ ਦੇ ਨਾਲ ਔਰਗੈਂਜ਼ਾ ਦਾ ਗੋਟਾ ਪੱਤੀ ਵਰਕ ਵਾਲਾ ਦੁਪੱਟਾ। ਇਹ ਪਲੇਨ ਫੈਬਰਿਕ ਆ ਜੀ, ਤੁਸੀਂ ਇਹ ਵਰਕ ਲਈ ਆਪਾਂ ਐਡ ਕੀਤਾ ਹੋਇਆ। ਕਿਸੇ ਵੀ ਇਸ ਦੇ ਵਿੱਚ ਕਲਰ ਵਿੱਚੋਂ ਤੁਹਾਨੂੰ ਕੋਈ ਵੀ ਰੰਗ ਪਸੰਦ ਆਉਂਦਾ ਤਾਂ ਸਕਰੀਨਸ਼ਾਟ ਸੈਂਡ ਕਰਕੇ ਪਲੇਨ ਫੈਬਰਿਕ ਵੀ ਬਾਈ ਕਰ ਸਕਦੇ ਹੋ ਤੇ ਇਹਨਾਂ ਤੇ ਵਰਕ ਵੀ ਕਰਵਾ ਸਕਦੇ ਹੋ ਤੁਸੀਂ ਸਾਡੇ ਤੋਂ। ਨੈਕਸਟ ਬਹੁਤ ਜ਼ਿਆਦਾ ਸੋਹਣੇ ਪਾਰਟੀ ਵੇਅਰ ਸੂਟ ਰਹਿਣਗੇ, ਜੋ ਕਿ ਇਹ ਸ਼ਰਟ ਰਹੇਗਾ ਕਰੇਪ ਦਾ, ਸੀਕੁਐਂਸ ਵਰਕ, ਜਰੀ ਵਰਕ, ਦੁਪੱਟਾ ਇਸ ਦੇ ਨਾਲ ਚਨੌਨ ਦਾ ਜਰੀ ਵਰਕ ਵਾਲਾ, ਗੋਟਾ ਪੱਤੀ ਵਾਲਾ, ਬਹੁਤ ਜ਼ਿਆਦਾ ਸੋਹਣਾ ਰੈਡੀ ਹੋਇਆ। ਬਾਟਮ ਇਸ ਦੇ ਨਾਲ ਸੰਤੋਨ ਦੀ ਰਹੇਗੀ ਤੇ ਇਕੱਤੀ ਸੌ ਪਚਾਨਵੇਂ ਵਿੱਚ ਬਾਈ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣੇ ਸੂਟ ਨੇ ਪਾਰਟੀ ਵੇਅਰ। ਇਹ ਦੁਪੱਟਾ ਸੂਟ ਰਹੇਗਾ ਜੀ ਬਰਬਰੀ ਜੀ ਬਰਬਰੀ ਵਿੱਚ, ਜੋ ਕਿ ਇਹਨਾਂ ਦੀ ਬਹੁਤ ਹੀ ਜ਼ਿਆਦਾ ਡਿਮਾਂਡ ਹੈ। ਪ੍ਰਿੰਟ ਐਂਡ ਆਰੀ ਵਰਕ ਹੋਇਆ ਸ਼ਰਟ ਤੇ ਦੇ ਨਾਲ ਸਿਲਕ ਦੀ ਬਾਟਮ, ਦੁਪੱਟਾ ਬਿਊਟੀਫੁਲ ਪ੍ਰਿੰਟ ਦੇ ਵਿੱਚ ਬਹੁਤ ਸੋਹਣਾ। ਬੱਤੀ ਸੌ ਨੱਬੇ ਵਿੱਚ ਇਹ ਬਾਈ ਕਰ ਸਕਦੇ ਹੋ। ਇਹ ਸੂਟ ਵੀ ਬਹੁਤ ਜ਼ਿਆਦਾ ਟ੍ਰੈਂਡਿੰਗ 'ਚ ਜਾ ਰਹੇ ਨੇ ਤੇ ਬਹੁਤ ਜ਼ਿਆਦਾ ਪਸੰਦ ਆ ਰਹੇ ਨੇ। ਇਹ ਪੰਜ ਮੀਟਰ ਸੂਟ ਦੀ ਕੱਟ ਮਿਲੇਗੀ ਬਰੋਕੇਡ ਦੇ ਵਿੱਚ ਤੇ ਇਸ ਦੇ ਨਾਲ ਹੈਂਡ ਪੇਂਟਡ ਦੁਪੱਟਾ ਰਹੇਗਾ। ਟੈਬੀ ਔਰਗੈਂਜ਼ਾ ਦੁਪੱਟਾ ਐਡ ਕੀਤਾ ਹੋਇਆ। ਤੁਸੀਂ ਦੋ ਹਜ਼ਾਰ ਦੇ ਵਿੱਚ ਇਹ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਇਹ ਵੀ ਪਾਰਟੀ ਵੇਅਰ, ਵਿਆਹ ਸ਼ਾਦੀਆਂ ਦੇ ਲਈ ਬਹੁਤ ਹੀ ਸੋਹਣਾ ਸੂਟ ਰੈਡੀ ਹੁੰਦੇ ਨੇ। ਸਕਰੀਨਸ਼ਾਟ ਸੈਂਡ ਕਰਕੇ ਦਿੱਤੇ WhatsApp number ਤੇ ਆਰਡਰ ਕਰ ਸਕਦੇ ਹੋ। ਇਹ ਵੀ ਬਹੁਤ ਸੋਹਣਾ ਪਾਰਟੀ ਵੇਅਰ ਸੂਟ ਹੈ ਜੀ। ਜਾਰਜਟ ਦਾ ਫੈਬਰਿਕ ਆ ਤੇ ਨਾਲ ਕੰਟਰਾਸਟ ਬਾਟਮ ਆ, ਨੈਕ ਤੇ ਘੇਰੇ ਤੇ ਵਰਕ ਆ, ਪਿਓਰ ਦਾ ਦੁਪੱਟਾ ਡਬਲ ਡਾਈ ਤੇ ਟਾਈ ਡਾਈ ਹੋਇਆ ਤੇ ਤੁਸੀਂ ਇਹ ਨੌਂ ਸੌ ਨੜਿੰਨਵੇਂ ਦੇ ਵਿੱਚ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਬਾਟਮ ਤੇ ਵੀ ਵਰਕ ਰਹੇਗਾ।
ਇਹ ਵੀ ਦੁਪੱਟਾ ਸੂਟ ਰਹੇਗਾ। ਰਾਮਟੈਕਸ ਬ੍ਰਾਂਡ ਦਾ ਫੈਬਰਿਕ ਆ, ਕੈਮਰਿਕ ਕਾਟਨ ਦੀ ਸ਼ਰਟ ਆ ਤੇ ਵਰਕ ਫਰੰਟ ਤੇ ਹੈ ਤੇ ਪਿਓਰ ਕਾਟਨ ਦੀ ਬਾਟਮ, ਫੁੱਲ ਮਸਲੀਨ ਦਾ ਟੈਬੀ ਦਾ ਦੁਪੱਟਾ ਪ੍ਰਿੰਟਡ। ਬਾਰਾਂ ਸੌ ਦੇ ਵਿੱਚ ਇਹ ਵੀ ਤੁਸੀਂ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਵੀਡੀਓ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ ਤੇ ਤੁਸੀਂ ਆਪਣੇ ਆਰਡਰ ਵੀ ਬਹੁਤ ਪਾ ਰਹੇ ਹੋ, ਉਸ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you.